ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਗਿਆਰਾਂ poh ਦੀ, ਗਿਆਰਾਂ poh ਦੇ ਇਤਿਹਾਸ ਦੀ। ਗਿਆਰਾਂ poh ਉਹ ਦਿਨ ਸੀ ਜਿਸ ਦਿਨ ਚਮਕੌਰ ਦੀ ਗੜ੍ਹੀ ਵਿੱਚ ਧਰਮ, ਸੱਚ ਅਤੇ ਇਨਸਾਫ ਦੀ ਅਦਭੁਤ ਕੁਰਬਾਨੀ ਹੋਈ। ਗੁਰੂ ਗੋਬਿੰਦ ਸਿੰਘ ਜੀ ਅਤੇ ਅਨੇਕ ਸਿੰਘ ਸੀ ਉਹਨਾਂ ਦੇ ਨਾਲ, ਉਹ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਨੂੰ ਮੁਗਲਾਂ ਨੇ ਘੇਰ ਲਿਆ ਤਾਂ ਉਹਨਾਂ ਨੂੰ ਮਜਬੂਰ ਹੋ ਕੇ ਇੱਕ ਚਮਕੌਰ ਦੀ ਗੜ੍ਹੀ ਵਿੱਚ ਰਹਿਣਾ ਪਿਆ। ਇਸ ਗੜ੍ਹੀ ਵਿੱਚ ਚਾਲੀ ਸਿੰਘ ਸੀ ਅਤੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲ ਖੜ੍ਹੇ ਹੋਏ ਸੀ, ਜੋ ਇਹਨਾਂ ਦੇ ਦੁਸ਼ਮਣ ਸਨ। ਇੱਥੇ ਗੁਰੂ ਸਾਹਿਬ ਨੇ ਜੰਗ ਨੂੰ ਹਥਿਆਰਾਂ ਦੀ ਲੜਾਈ ਨਹੀਂ, ਧਰਮ ਦੀ ਰੱਖਿਆ ਲਈ ਲੜਾਈ ਨੂੰ ਇੱਕ ਮਤਲਬ ਉਹ ਬਣਾਇਆ। ਗੁਰੂ ਜੀ ਨੇ ਸੰਗਤਾਂ ਨੂੰ ਸਮਝਾਇਆ ਕਿ ਅੱਜ ਦੀ ਲੜਾਈ ਸਿਰਫ ਲੜਨ ਲਈ ਨਹੀਂ, ਆਉਣ ਵਾਲੀ ਪੀੜ੍ਹੀ ਲਈ ਇੱਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੌਸਲਾ ਦੇਣ ਵਾਲੀ ਲੜਾਈ ਬਣੂਗੀ। ਚਮਕੌਰ ਦੀ ਗੜ੍ਹੀ ਵਿੱਚ ਸਿੰਘ ਇੱਕ ਇੱਕ ਕਰਕੇ ਬਾਹਰ ਜਾ ਕੇ ਦੁਸ਼ਮਣਾਂ ਨਾਲ ਜੰਗ ਕਰਦੇ ਰਹੇ ਅਤੇ ਇੱਕ ਇੱਕ ਸਿੰਘ ਨੇ ਦਸ ਦਸ ਮੁਗਲਾਂ ਨੂੰ ਖਤਮ ਕਰਕੇ ਆਪਣੀ ਵੀ ਕੁਰਬਾਨੀ ਦਿੱਤੀ। ਇਸ ਦੌਰਾਨ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਵੀ ਗੁਰੂ ਸਾਹਿਬ ਕੋਲੋਂ ਇਜਾਜ਼ਤ ਮੰਗਦੇ ਹਨ ਕਿ ਮੈਨੂੰ ਵੀ ਜੰਗ ਵਿੱਚ ਜਾਣ ਲਈ ਗੁਰੂ ਪਿਤਾ ਆਗਿਆ ਦਿਓ। ਸੋ ਗੁਰੂ ਜੀ ਨੇ ਉਹਨਾਂ ਨੂੰ ਆਗਿਆ ਦਿੱਤੀ, ਉਹ ਵੀ ਜੰਗ ਵਿੱਚ ਸ਼ਹੀਦ ਹੋਏ। ਬਾਬਾ ਅਜੀਤ ਸਿੰਘ ਦੀ ਉਮਰ ਸਿਰਫ ਅਠਾਰਾਂ ਸਾਲ ਸੀ, ਪਰ ਉਹਨਾਂ ਦਾ ਹੌਸਲਾ ਦੇਖਦੇ ਸੀ ਤਾਂ ਐਂ ਲੱਗਦਾ ਸੀ ਪਤਾ ਨਹੀਂ ਕਿੰਨੇ ਕੁ ਪੁਰਾਣੇ ਯੋਧਾ ਹਨ। ਬਾਬਾ ਅਜੀਤ ਸਿੰਘ ਦੀ ਸ਼ਹੀਦੀ ਤੋਂ ਬਾਅਦ ਧੰਨ ਧੰਨ ਬਾਬਾ ਜ਼ੋਰਾ ਸਿੰਘ ਜੀ ਵੀ ਗੁਰੂ ਸਾਹਿਬ ਜੀ ਤੋਂ ਆਗਿਆ ਮੰਗਦੇ ਹਨ ਕਿ ਮੈਨੂੰ ਵੀ ਪਿਤਾ ਸਾਹਿਬ ਜੰਗ ਵਿੱਚ ਜਾਣ ਦੀ ਆਗਿਆ ਦਿਓ। ਜਦੋਂ ਜੁਝਾਰ ਸਿੰਘ ਨੇ ਆਗਿਆ ਮੰਗੀ ਤਾਂ ਗੁਰੂ ਸਾਹਿਬ ਜੀ ਲਈ ਇਹ ਬਹੁਤ ਔਖਾ ਸਮਾਂ ਸੀ, ਪਰ ਗੁਰੂ ਸਾਹਿਬ ਨੂੰ ਪਤਾ ਸੀ ਧਰਮ ਦੀ ਰੱਖਿਆ ਲਈ ਮੈਨੂੰ ਆਪਣੇ ਪੁੱਤ ਵਾਰਨੇ ਹੀ ਪੈਣਗੇ। ਬਾਬਾ ਜੁਝਾਰ ਸਿੰਘ ਵੀ ਜਦੋਂ ਜੰਗ ਦੇ ਮੈਦਾਨ 'ਚ ਉਤਰੇ ਤਾਂ ਉਹਨਾਂ ਨੇ ਬਹੁਤ ਸਾਰੇ ਮੁਗਲਾਂ ਨੂੰ ਵੀ ਖਤਮ ਕੀਤਾ, ਪਰ ਉਹਨਾਂ ਦੀ ਵੀ ਨਾਲ ਸ਼ਹੀਦੀ ਹੋ ਗਈ। ਫਿਰ ਇਹ ਗੜ੍ਹੀ ਸਿੰਘਾਂ ਦੀ ਲੜਾਈ ਦੀ ਇੱਕ ਪ੍ਰਮੁੱਖ ਗੜ੍ਹੀ ਬਣ ਗਈ। ਅਖੀਰ ਵਿੱਚ ਜਦੋਂ ਪੰਜ ਸਿੰਘ ਰਹਿ ਜਾਂਦੇ ਹਨ ਤਾਂ ਉਹ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ, ਕਿ ਖਾਲਸਾ ਦੀ ਰੱਖਿਆ ਕਰਨ ਲਈ ਤੁਸੀਂ ਇੱਥੋਂ ਚਲੇ ਜਾਓ। ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਇਨਕਾਰ ਕਰਦੇ ਹਨ, ਫਿਰ ਸਿਰ ਝੁਕਾਉਂਦੇ ਹਨ ਕਿ ਸਿੱਖੀ ਲਈ ਇਹ ਕਰਨਾ ਬਹੁਤ ਜ਼ਰੂਰੀ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤ ਵਾਰ ਕੇ ਸਾਨੂੰ ਸਿੱਖੀ ਦਿਵਾਈ ਹੈ। ਸਾਡਾ ਫਰਜ਼ ਬਣਦਾ ਅਸੀਂ ਸਿੱਖੀ ਨੂੰ ਬਰਕਰਾਰ ਰੱਖੀਏ, ਐਸੇ ਤਰ੍ਹਾਂ ਜੁੜੀਏ ਸਿੱਖੀ ਨਾਲ ਅਤੇ poh ਦੇ ਮਹੀਨੇ ਵਿੱਚ ਪਾਠ ਕਰਿਆ ਕਰੀਏ, ਗੁਰੂ ਘਰ ਜਾਇਆ ਕਰੀਏ, ਜੇ ਹੋ ਸਕੇ ਤਾਂ ਅੰਮ੍ਰਿਤ ਵੀ ਛਕੀਏ। ਗਿਆਰਾਂ।